ਗਾਜ਼ਾ ਦੇ ਵਿੱਚ ਗੋਲੀਬਾਰੀ ਦਾ ਵੱਡਾ ਦੁਖਦਾਇਕ ਮਾਮਲਾ ਸਾਹਮਣੇ ਆਇਆ। ਦਰਅਸਲ ਇਸ ਮਾਮਲੇ ਦੇ ਵਿੱਚ ਲੋਕ ਗੰਭੀਰਤਾ ਦੇ ਨਾਲ ਇਸ ਕਰਕੇ ਸੋਚ ਰਹੇ ਨੇ ਕਿ ਗਾਜ਼ਾ ਦੇ ਵਿੱਚ ਪਹਿਲਾਂ ਹੀ ਹਾਲਾਤ ਬਹੁਤੇ ਠੀਕ ਨਹੀਂ ਹਨ। ਲੋਕ ਭੋਜਨ ਲੈਣ ਦੇ ਲਈ ਲੰਬੀਆਂ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਖੜਦੇ ਨੇ। ਜ਼ਰਾ ਸੋਚੋ ਕਿ ਜੇਕਰ ਤੁਸੀਂ ਭੋਜਨ ਲੈਣ ਦੇ ਲਈ ਲੰਬੀ ਲਾਈਨ ਦੇ ਵਿੱਚ ਖੜੇ ਹੋਵੋ ਤੇ ਉਧਰੋਂ ਪਾਸਿਓਂ ਜਿਹੜਾ ਗੋਲੀਬਾਰੀ ਕੀਤੀ ਜਾਵੇ, ਹਮਲਾ ਕੀਤਾ ਜਾਵੇ। ਜੇ ਹਾਂ ਇਸੇ ਤਰੀਕੇ ਦਾ ਗਾਜ਼ਾ ਦੇ ਵਿੱਚ ਹੋਇਆ ਕਿ ਲੋਕ ਭੋਜਨ ਲੈਣ ਦੇ ਲਈ ਖੜੇ ਹੁੰਦੇ ਨੇ, ਅਚਾਨਕ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ, 34 ਲੋਕ ਮੌਕੇ ਤੇ ਮਾਰ ਦਿੱਤੇ ਜਾਂਦੇ ਨੇ ਤੇ ਇਸੇ ਹਮਲੇ ਦੀ ਫਿਲਹਾਲ ਕਿਸੇ ਦੇ ਵੱਲੋਂ ਜ਼ਿੰਮੇਵਾਰੀ ਨਹੀਂ ਲਈ ਗਈ, ਪਰ ਫਿਲਿਸਤੀਨ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਹਮਲਾ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ। ਇਸ ਹਮਲੇ ਦੀ ਜਿਹੜੀ ਪੂਰੀ ਦੁਨੀਆ ਭਰ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਯੂਐਨ ਦੇ ਵੱਲੋਂ ਵੀ ਇਸ ਘਟਨਾ ਦੀ ਜਿਹੜੀ ਨਿੰਦਿਆ ਉਹ ਕੀਤੀ ਗਈ ਆ। ਕਿਹਾ ਗਿਆ ਕਿ ਭੋਜਨ ਲੈਣ ਦੇ ਲਈ ਲੰਬੀਆਂ ਲਾਈਨਾਂ ਦੇ ਵਿੱਚ ਖੜੇ ਲੋਕਾਂ ਦੇ ਉੱਪਰ ਹਮਲਾ ਕਰਨਾ ਠੀਕ ਨਹੀਂ ਹੈ।